ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਜਾਨਵਰ ਕੈਮਰੇ ਮਿੱਤਰੋ, ਘਰ ਪਰਿਵਾਰ ਸੈੱਟ ਹੈ? ਲਓ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ। ਤੇ ਅੱਜ ਸਾਰਾ ਸਾਰਾ ਦਿਨ ਹੀ ਮੌਸਮ ਖਰਾਬ ਸੀ, ਇੱਕ ਵੱਜ ਗਿਆ ਲਗਭਗ ਤੇ ਵਲੌਗ ਦੀ ਸਟਾਰਟਿੰਗ ਹੁਣ ਕਰੀ ਹੈ। ਤੇ ਸਵੇਰ ਦਾ ਕਿਣਮਿਣ ਹੋਈ ਜਾਂਦੀ ਹੈ, ਤਾਂ ਕਰਕੇ ਮੌਸਮ ਤਾਂ ਖਰਾਬ ਹੀ ਹੈ। ਮਨ ਕਰੇ ਫੇਰ ਆ ਜੇ ਮੀਂਹ, ਕੋਈ ਪਤਾ ਨਹੀਂ। ਸਵੇਰੇ ਤਾਂ ਆਇਆ ਸੀ, ਮਾੜਾ ਮਾੜਾ ਆਇਆ ਸੀ। ਤੇ ਮੈਂ ਦੇਖਣ ਆਇਆ ਸੀ ਵੀ ਖੁੱਡੇ ਖਾਡੇ ਤਾਂ ਨਹੀਂ ਚੋਏ। ਆਹ ਦੇਖਣ ਆਇਆ ਸੀ, ਇੱਕ ਵਾਰੀ ਜਾਲੀ ਤੋਂ ਤਾਂ ਦੇਖ ਲਿਆ, ਲਗਭਗ ਪਾਣੀ ਨਹੀਂ ਗਿਆ ਬਾਬੇ ਖੁੱਡੇ ਅੰਦਰ, ਠੀਕ ਹੈ ਕਿ ਨਹੀਂ? ਤੇ ਬਾਕੀ ਖੋਲ ਕੇ ਦੇਖ ਲੈਂਦੇ ਆ ਗਿਆ ਕਿ ਨਹੀਂ ਗਿਆ ਪਾਣੀ। ਉਹ ਜੀ ਤਾਲੇ ਖੋਲ ਲਏ ਤੇ ਖੁੱਡਾ ਵੀ ਖੋਲ ਲਿਆ ਮਿੱਤਰੋ, ਤੇ ਪਾਣੀ ਤਾਂ ਨਹੀਂ ਵੜਿਆ, ਠੀਕ ਹੈ ਕਿ ਨਹੀਂ? ਇੱਧਰ ਹੀ ਆਂਦਾ ਹੁੰਦਾ ਆਹ ਖੁੰਝੇ 'ਚ ਜਾਂ ਇਹ ਖੁੰਝੇ 'ਚ ਸੈੱਟ ਹੈ ਜਮਾਂ। ਤੇ ਬਾਕੀ ਇੱਧਰ ਆਂਡਾ ਧਰਨ ਵਾਲੀ ਹੈ ਕਬੂਤਰੀ ਆ ਭੂਰੂ ਵਾਲੀ ਆ ਰਿਹਾ ਰੱਤਾ ਆ ਉਹ, ਇਹਦੀ ਕਬੂਤਰੀ ਪਿੱਛੇ ਖੜੀ ਕਾਲੇ ਪੋਟੇ ਵਾਲੀ। ਚਲੋ ਇਹ ਵੀ ਧਰ ਦੇਣਗੇ ਆਂਡਾ। ਤੇ ਮੇਰੀ ਸਲਾਹ ਹੈਗੀ ਆ ਮਿੱਤਰੋ ਆਂਡਾ ਬਦਲਣ ਦੀ, ਠੀਕ ਹੈ ਕਿ ਨਹੀਂ? ਜਿਹੜੇ ਆਪਾਂ ਕੱਲ ਜਾਨਵਰ ਲਿਆਏ ਸੀ, ਜਿਹੜੀ ਕਬੂਤਰੀ ਲਿਆਏ ਸੀ, ਕਬੂਤਰੀ ਤਾਂ ਆਪਾਂ ਬੱਚੇ ਕਢਾਉਣ ਨੂੰ ਲਿਆਏ ਆ, ਤੇ ਕਬੂਤਰ ਤਾਂ ਉਹਨੇ ਬਾਈ ਨੇ ਆਪ ਹੀ ਦੇਤਾ, ਕਹਿੰਦਾ ਇੱਕ ਵਾਰੀ ਤੂੰ ਰੱਖ ਲੈ ਫਿਰ ਮੈਂ ਤੇਰੇ ਤੋਂ ਲੈ ਲੂੰਗਾ। ਮੈਂ ਕੋਈ ਨਹੀਂ। ਤੇ ਕਬੂਤਰੀ ਦਾ ਜੋੜਾ ਲਾਣਾ ਆਪਾਂ ਇਹ ਵਾਲੀ ਦਾ, ਕਾਲੀ ਚੀਨੀ ਦਾ। ਉਹ ਮਿੱਤਰੋ ਗੁਲਾਬੀ ਖੁੰਝਾ, ਪਤਾ ਨਹੀਂ ਟੋਰੀ ਆ, ਪਤਾ ਨਹੀਂ ਖੁੰਝਾ। ਇਹ ਆਖੜੀ ਕਾਲੀ ਨੋਕ ਵਾਲੀ, ਪੈਰ ਤੇ ਡੱਕੇ ਨੇ, ਤੇ ਇਹਦਾ ਲਾਣਾ ਜੋੜਾ ਆਪਾਂ, ਠੀਕ ਹੈ ਕਿ ਨਹੀਂ? ਤੇ ਮੇਰੀ ਸਲਾਹ ਹੈਗੀ ਇਹਦਾ ਲਾਣਾ ਜੋੜਾ ਬਾਬੇ ਵਾਲੇ ਨਾਲ ਮਿੱਤਰੋ, ਬਾਬਿਆਂ ਨਾਲ ਲਾਣਾ ਇਹਦਾ ਜੋੜਾ, ਜਿਹੜਾ ਜਿਹਨੇ ਇੱਕ ਆਂਡਾ ਧਰ ਰੱਖਿਆ, ਜਿਹਦਾ ਇੱਕ ਆਂਡਾ ਟੁੱਟ ਗਿਆ ਆ ਬੈਠਾ, ਇਹਦੇ ਨਾਲ ਲਾਣਾ। ਤੇ ਮੇਰੀ ਸਲਾਹ ਐਵੇਂ ਆ ਵੀ ਇਹਦਾ ਆਂਡਾ ਚੱਕ ਕੇ ਤੇ ਆਲੀ ਜੋੜੀ ਥੱਲੇ ਧਰ ਦਈਏ ਇੱਧਰ, ਉਹ ਜਿੱਥੇ ਨੀਲਾ ਬੈਠਾ ਆਪਣਾ ਟੋਕਰੀ 'ਚ। ਉਹਨਾਂ ਨੇ ਯਾਰ ਤਿੰਨ ਚਾਰ ਦਿਨ ਹੋਇਆ ਉਹਨਾਂ ਨੂੰ ਆਂਡੇ ਧਰੇ ਨੂੰ, ਬੱਚਾ ਬਣਨਾ ਸਟਾਰਟ ਹੋਇਆ ਨਹੀਂ ਹੋਣਾ, ਠੀਕ ਹੈ ਕਿ ਨਹੀਂ? ਆਪਾਂ ਕਰ ਸਕਦੇ ਆਂਡੇ ਚੇਂਜ, ਬਾਕੀ ਦੇਖਦੇ ਆ ਜੇ ਬੱਚਾ ਯਾਰ ਬਣਨਾ ਸ਼ੁਰੂ ਹੋ ਗਿਆ ਫਿਰ ਤਾਂ ਆਂਡੇ ਚੇਂਜ ਨਹੀਂ ਕਰਦੇ, ਬਾਕੀ ਜੇ ਨਹੀਂ ਬਣਿਆ ਫਿਰ ਆਂਡਾ ਚੇਂਜ ਕਰਕੇ ਆ ਜੋੜੀ ਲਾ ਦਾਂਗੇ ਆਪਾਂ। ਤੇ ਆਹ ਵਾਲੀ ਕਬੂਤਰੀ ਕਰ ਦਾਂਗੇ ਵਿਹਲੀ ਇੱਕ ਵਾਰੀ, ਹਰੇ ਪੋਟੇ ਵਾਲੀ। ਇਹਦੇ ਵੀ ਬੱਚੇ ਕਢਾਣੇ ਆ ਹੋਰ, ਇਹ ਹੋਰ ਕਬੂਤਰ ਨਾਲ ਦੇਖ ਲਾਂਗੇ ਲਾ ਕੇ। ਇਹਦੇ ਨਾਲ ਤਾਂ ਇੱਕ ਵਾਰੀ ਆਈ ਲਾਣੀ ਹੈ ਜਿਹੜੀ ਆਪਾਂ ਕੱਲ ਲੈ ਕੇ ਆਏ ਆ। ਤੇ ਮੈਂ ਆਂਡਾ ਦੇਖ ਲਾਂ, ਚੈੱਕ ਕਰ ਲਾਂ ਬਈ ਹਜੇ ਸਟਾਰਟ ਹੋਇਆ ਕਿ ਬਣਨਾ ਕਿ ਨਹੀਂ, ਫਿਰ ਦੇਖਦਾ ਮੈਂ। ਚੱਕ ਲੈ ਮਿੱਤਰੋ, ਫਲੈਸ਼ ਮਾਰ ਕੇ ਦੇਖ ਲਈ, ਹਜੇ ਬੱਚੇ ਬਣਨੇ ਸਟਾਰਟ ਨਹੀਂ ਹੋਏ। ਬਾਕੀ ਆ ਨਵੀਂ ਕਬੂਤਰੀ ਬਾਹਰ ਨਾ ਆ ਜੀ। ਚਲੋ ਇੱਧਰ ਚਲੋ, ਚਲੋ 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 ਚਲੋ, ਚੱਲ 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 ਤੂੰ ਵੀ। ਤੇ ਹਲੇ ਬੱਚੇ ਬਣਨੇ ਸਟਾਰਟ ਨਹੀਂ ਹੋਏ ਮਿੱਤਰੋ, ਠੀਕ ਹੈ ਕਿ ਨਹੀਂ? ਤੇ ਆਪਾਂ ਆਂਡਾ ਚੇਂਜ ਕਰ ਸਕਦੇ ਹਾਂ। ਤੇ ਇਹਨੂੰ ਉਰੇ ਧਰ ਦਈਏ। ਕੱਲ ਆਂਡਾ ਤੋੜਤਾ ਸੀ ਯਾਰ, ਕਬੂਤਰਾਂ ਨਹੀਂ ਤੋੜਿਆ ਇਹ ਤਾਂ, ਚਲੋ ਕੋਈ ਨਾ, ਪਿਆ ਰਹਿਣ ਦੋ। ਤੇ ਇਹਨਾਂ ਦਾ ਬੱਚਾ ਪਕੜਾਇਆ ਨਹੀਂ ਸੀ, ਇਹਦਾ ਜੋੜਾ ਆਪੇ ਲੱਗ ਗਿਆ ਸੀ ਤਾਂ ਕਰਕੇ। ਤੇ ਹੁਣ ਇਹਦਾ ਆਂਡਾ ਚੱਕ ਕੇ ਉਧਰ ਧਰ ਲੈਂਦੇ ਆ ਗੋਲੇ ਥੱਲੇ, ਆਪੇ ਕੱਢ ਦੇਣਗੇ।
ਲੈ ਵੀ ਬਾਬੇ ਵਾਲਿਆ ਹੋ ਖੜਾ ਗਿਆ। ਲੋ ਜੀ, ਇਹਦਾ ਆਂਡਾ ਲਿਬੜ ਹੈ ਥੋੜਾ ਜਿਹਾ, ਬਿੱਠ ਲੱਗ ਰਹੀ ਹੈ। ਚਲੋ ਕੋਈ ਨਹੀਂ, ਕੱਢ ਦੇਣਗੇ, ਆਪੇ ਕੱਢ ਦੇਣਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇਹ ਆਂਡਾ ਯਾਰ ਮੈਂ ਫਲੈਸ਼ ਮਾਰ ਕੇ ਦੇਖਿਆ, ਅੱਧਾ ਕੁ ਲਾਲ ਹੋ ਰਿਹਾ, ਅੱਧੇ ਆਂਡੇ 'ਚ ਨਾੜਾਂ ਦਿਖਦੀਆਂ। ਬਾਕੀ ਇੱਕ ਵਾਰ ਤਾਂ ਆਪਾਂ ਰੱਖਤਾ, ਚਲੋ ਦੇਖੀ ਜਾਊਗੀ, ਨਿਕਲੂਗਾ ਠੀਕ ਹੈ, ਨਹੀਂ ਤਾਂ ਫੇਰ ਵੀ ਇਹ ਆਂਡੇ 'ਚ ਨਾ ਅੱਧੇ ਸਾਈਡ ਤੋਂ ਨਾੜਾਂ ਦਿੰਦੀ ਆ, ਅੱਧੇ ਸਾਈਡ ਤੋਂ ਨਹੀਂ ਦਿੰਦੀ ਆ। ਮੇਰੇ ਹਿਸਾਬ ਨਾਲ ਆਂਡਾ ਫੋਕਾ ਨਾ ਹੋਵੇ ਯਾਰ, ਨਾੜਾਂ ਤਾਂ ਬਣਦੀ ਆ ਪਰ ਅੱਧੇ ਆਂਡੇ 'ਚ ਹੈ, ਪਤਾ ਨਹੀਂ ਕੀ ਦਿੱਕਤ ਹੈ। ਚਲੋ ਇੱਕ ਵਾਰ ਤਾਂ ਆਪਾਂ ਰੱਖਤਾ ਯਾਰ, ਨੀਲਾ ਬਹਿ ਗਿਆ, ਆਪੇ ਕੱਢ ਕੁੱਢ ਦੂਗਾ, ਠੀਕ ਹੈ ਕਿ ਨਹੀਂ, ਜੇ ਨਿਕਲਣਗੇ। ਬਾਕੀ ਦੇਖੀ ਜਾਊਗੀ ਫਿਰ, ਹੋਰ ਤਾਂ ਕੀ ਹੈ, ਆਈ ਹੈ ਆਪਣੇ ਕੋਲ ਤਾਂ। ਤੇ ਬਾਕੀ ਯਾਰ ਤਾਂ ਕਰਕੇ ਆਂਡਾ ਚੱਕਿਆ, ਇੱਕੋ ਆਂਡਾ ਰਹਿ ਗਿਆ ਸੀ, ਜੇ ਦੋ ਪਏ ਹੁੰਦੇ ਨਾ ਫੇਰ ਵੀ ਆਪਾਂ ਪੰਗਾ ਨਾ ਕਰਦੇ, ਤੇ ਇੱਕੋ ਹੀ ਪਿਆ ਸੀ ਤਾਂ ਕਰਕੇ ਆਪਾਂ ਨੂੰ ਚੱਕਣਾ ਪੈ ਗਿਆ। ਬਾਕੀ ਆ ਕਬੂਤਰੀ ਹੁਣ ਇੱਧਰ ਛੱਡਦੀ ਆ, ਇਹਦਾ ਕੋਈ ਕੰਮ ਨਹੀਂ। ਬਾਬੇ ਆ ਜੋੜਾ ਪਾਤਾ ਆਪਾਂ ਜਾਲ 'ਚ, ਮੈਂ ਕਿਹਾ ਇੱਕ ਵਾਰੀ ਸ਼ੌਂਕ ਕਰਾ ਦਈਏ ਵੀ ਕਿਹੜਾ ਜੋੜਾ ਸੀ। ਆ ਜੋੜਾ ਸੀ ਮਿੱਤਰੋ ਬਾਬੇ ਵਾਲਾ, ਤੇ ਆ ਕਬੂਤਰੀ ਸੀ। ਤੇ ਹੁਣ ਆ ਜੋੜਾ ਆਪਾਂ ਲੱਗਿਆ ਤੋੜਨ, ਠੀਕ ਹੈ ਕਿ ਨਹੀਂ। ਤੇ ਇੱਕ ਵਾਰੀ ਮੈਂ ਰੀਲ ਜੀ ਕੱਢਣਾ, ਵਧੀਆ ਆਈ ਜਾਂਦੀ ਹੈ ਵੀਡੀਓ, ਠੀਕ ਹੈ ਕਿ ਨਹੀਂ। ਤੇ ਬਾਕੀ ਫਿਰ ਇਹ ਕਬੂਤਰੀ ਛੱਡਦੇ ਹਾਂ ਆਪਾਂ ਖੁੱਡੇ 'ਚ, ਤੇ ਉਹ ਲਿਆਉਣਾ ਜਿਹੜੀ ਲਾਣੀ ਆਪਾਂ, ਦਿਖਾ ਦਿੰਨੇ ਆ ਤੁਹਾਨੂੰ। ਬਾਬੇ ਕਬੂਤਰੀ ਕੱਢ ਲਈ ਤੇ ਇਹਨੂੰ ਛੱਡਦੇ ਆ ਖੁੱਡੇ 'ਚ, ਠੀਕ ਹੈ ਕਿ ਨਹੀਂ। ਇਹਦਾ ਜੋੜਾ ਬਸ ਇੱਕ ਵਾਰੀ ਹੋਰ ਕਬੂਤਰ ਨਾਲ ਲਾਵਾਂਗੇ, ਜੇ ਉਹ 'ਚੋਂ ਆਂਡਾ ਨਿਕਲ ਗਿਆ ਯਾਰ ਠੀਕ ਹੈ, ਉਹ ਚੋਂ ਕਿ ਮੈਨੂੰ ਤਾਂ ਯਾਰ ਮੁਸ਼ਕਲ ਲੱਗਦਾ, ਉਹਦੇ ਆਂਡਾ ਮੈਨੂੰ ਖਰਾਬ ਜਿਹਾ ਲੱਗਦਾ, ਠੀਕ ਹੈ ਕਿ ਨਹੀਂ। ਬਾਕੀ ਕੀ ਪਤਾ ਨਿਕਲ ਜੇ ਯਾਰ, ਨਾੜਾਂ ਤਾਂ ਦਿਖੀ ਜਾਂਦੀਆਂ ਸੀ, ਬਾਕੀ ਮੈਨੂੰ ਆਂਡਾ ਲੱਗਦਾ ਫੋਕਾ ਉਹ, ਠੀਕ ਹੈ ਕਿ ਨਹੀਂ, ਅੱਧਾ ਆਂਡਾ ਸੀ। ਚਲੋ ਕੋਈ ਨਹੀਂ, ਦੁਬਾਰਾ ਜੋੜੀ ਲਾ ਦਾਂਗੇ ਜੇ ਇਹਦੇ ਬੱਚੇ ਲੈਣੇ ਹੋਏ। ਵੈਸੇ ਤਾਂ ਅੱਧੀ ਜੋੜੀ ਤਾਂ ਲਾਵਾਂਗੇ ਹੋਰ ਕਬੂਤਰ ਨਾਲ ਵੀ, ਜੇ ਬਾਬੇ ਵਾਲੇ ਨਾਲ ਲੈਣੇ ਹੋਏ ਫੇਰ ਲਾ ਦਾਂਗੇ, ਕੋਈ ਗੱਲ ਨਹੀਂ। ਇੱਕ ਵਾਰੀ ਆ ਕਬੂਤਰੀ ਫੜਦੇ ਹਾਂ ਆਪਾਂ ਤੇ ਇਹ ਛੱਡਦੇ ਹਾਂ ਜਾਲ 'ਚ ਜੀ। ਕੱਢ ਲੈ ਕਬੂਤਰੀ ਤੇ ਛੱਡਦੇ ਹਾਂ, ਬਾਕੀ ਕਰ ਲਓ ਸ਼ੌਂਕ ਕਬੂਤਰੀ ਦਾ, ਠੀਕ ਹੈ ਕਿ ਨਹੀਂ। ਕੱਲ ਵਾਲੀ ਜਿਹੜੀ ਆਪਾਂ ਲੈ ਕੇ ਆਏ ਆ, ਕਾਲੀ ਚੀਨੀ ਜੀ ਹੈ, ਤੇ ਪੈਰਾਂ ਤੇ ਡੱਕੇ ਆ, ਤੇ ਕਬੂਤਰ ਦੇ ਵੀ ਪੈਰਾਂ ਤੇ ਡੱਕੇ ਆ, ਅੱਸੀ ਕੁ ਪਰਸੈਂਟ ਪੈਰਾਂ ਤੇ ਡੱਕੇ ਵਾਲੇ ਆਣਗੇ ਬੱਚੇ, ਡੱਕੇ ਬਹੁਤ ਹੋਣਗੇ। ਕਰੋ ਸ਼ੌਂਕ ਹੁਣ, ਇਹ ਜੋੜਾ ਲਾਵਾਂਗੇ ਆਪਾਂ। ਲੋ ਜੀ, ਵੀ ਕੰਮ ਹੋ ਗਿਆ ਬਾਬਿਓ, ਦਾਣੇ ਗਿੱਲੇ ਹੋ ਗਏ ਮੇਰੇ ਹਿਸਾਬ ਨਾਲ ਤਾਂ, ਐਨੇ ਤਾਂ ਨਹੀਂ ਹੋਏ ਮੇਰੇ, ਮੀਂਹ ਤਾਂ ਥੋੜਾ ਹੀ ਆਇਆ ਸੀ, ਬਚ ਗਏ, ਬਚਤ ਹਜੇ ਤਾਂ ਰੱਖ ਦਿੰਨੇ ਇਹਨਾਂ ਨੂੰ, ਠੀਕ ਹੈ ਕਿ ਨਹੀਂ। ਐ ਗਿੱਲੇ ਹੋ ਜਾਣਗੇ, ਕੀ ਫਾਇਦਾ ਯਾਰ, ਐਨੇ ਦਾਣੇ ਪਏ ਆ। ਤੇ ਮੈਨੂੰ ਤਾਂ ਐਂ ਸੀ ਬਾਹਰ ਆ ਗਿਆ ਕੋਈ, ਗੇਟ ਬੰਦ ਹੀ ਆ। ਤੇ ਬਾਕੀ ਆ ਗੁਟਕੀ ਆਂਦਾ ਕਬੂਤਰ ਤੇ ਲੱਗ ਜੂਗਾ ਜੋੜਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪੇ ਲੱਗ ਜੂਗਾ।
ਤੇ ਦੇਖਦੇ ਕੀ ਰਿਜ਼ਲਟ ਮਿਲਦਾ ਯਾਰ। ਕਬੂਤਰੀ ਤਾਂ ਅੱਖ ਪਾਸਿਓਂ ਤਾਂ ਵਧੀਆ ਹੀ ਹੈ ਤੇ ਪੱਲਿਆਂ ਪਾਸੋਂ ਵੀ ਵਧੀਆ। ਤੇ ਬਾਕੀ ਯਾਰ ਬੱਚੇ ਰਿਜ਼ਲਟ ਦੱਸਣਗੇ, ਠੀਕ ਹੈ ਕਿ ਨਹੀਂ? ਹੁਣ ਆਪਾਂ ਐਂ ਕਹੀ ਜਾਈਏ ਵੀ ਐਵੇਂ ਐ ਫਲਾਣਾ ਕਬੂਤਰੀ, ਜਿੱਥੋਂ ਆਪਾਂ ਲੈ ਕੇ ਆਏ ਯਾਰ ਕੋਈ ਬਾਜੀ ਬੂਜੀ ਨਹੀਂ ਛੱਡਦਾ ਸੀ ਬੰਦਾ, ਠੀਕ ਹੈ ਕਿ ਨਹੀਂ? ਵੀ ਨੋਰਮਲ ਰੱਖਦਾ ਸੀ ਘਰੇ, ਆਪਾਂ ਨੂੰ ਪਸੰਦ ਆਈ ਸੀ ਕਬੂਤਰੀ ਵੈਸੇ, ਤਾਂ ਕਰਕੇ ਆਪਾਂ ਚੱਕ ਲਿਆਏ। ਤੇ ਆਪਾਂ ਊਂ ਮਾਰੀ ਜਾਈਏ ਵੀ ਐਵੇਂ ਜਿੱਤੀ ਹੋਈ ਹੈ, ਫਲਾਣਾ ਜਿੱਤੀ ਹੋਈ ਹੈ, ਕੁਛ ਨਹੀਂ ਜਿੱਤੀ ਹੋਈ ਬਾਈ, ਸਿੱਧੀ ਗੱਲ ਹੈ। ਤੇ ਕਹਿਣ ਨੂੰ ਤਾਂ ਆਪਾਂ ਕਹਿ ਦਈਏ ਫਲਾਣੀ ਬਾਜ਼ੀਆਂ ਜਿੱਤੀ, ਐਵੇਂ ਜਿੱਤੀ ਹੈ। ਤੇ ਬਾਕੀ ਇੱਕ ਕਬੂਤਰ ਵੀ ਦਿਆ ਸੀ, ਕਹਿੰਦਾ ਉਹਦਾ ਜੋੜਾ ਵੀ ਲਾ ਕੇ ਦੇਖੀ, ਘਰੇ ਉਡਾਉਂਦਾ ਸੀ ਬੰਦਾ ਉਹ, ਤੇ ਚੱਲ ਉਹਦਾ ਵੀ ਲਾ ਕੇ ਦੇਖ ਲਾਂਗੇ ਕੀ ਬਣਦਾ। ਇੱਕ ਵਾਰੀ ਮੈਂ ਆਂਡਿਆਂ ਦੀ ਕਰ ਲਾਂ ਡੇਟ ਚੈੱਕ ਵੀ ਕਦੋਂ ਧਰੇ ਸੀ, ਕਿੰਨੇ ਕੁ ਦਿਨ ਹੋ ਗਏ। ਸਭ ਤੋਂ ਪਹਿਲਾਂ ਧਰੇ ਸੀ ਬਾਬਿਓ ਪਟਿਆਲੇ ਵਾਲੇ ਨੇ ਧਰੇ ਸੀ, ਠੀਕ ਹੈ ਕਿ ਨਹੀਂ? ਤੇ ਮੈਂ ਕਾਪੀ 'ਚ ਚੈੱਕ ਕਰ ਲਾਂ ਵੀ ਕੀ ਤਰੀਕ ਸੀ ਉਹ, ਕਿੰਨੇ ਦਿਨ ਪਏ ਕਿੰਨੇ ਨਹੀਂ। ਕਾਪੀ ਚੱਕ ਲਈ, ਆ ਚੱਕ ਲਈ ਕਾਪੀ, ਤੇ ਦੇਖਦੇ ਹਾਂ ਹੁਣ। ਪਟਿਆਲਾ ਦੋ ਤਰੀਕ ਨੂੰ ਧਰੇ ਸੀ ਮਿੱਤਰੋ, ਠੀਕ ਹੈ ਕਿ ਨਹੀਂ? ਦੋ ਨੂੰ ਧਰੇ ਸੀ ਲਾ ਲਓ, ਅੱਜ ਹੋ ਗਈ ਬਾਰਾਂ, ਦਸ ਦਿਨ ਹੋ ਗਏ ਤੇ ਦਸ ਦਿਨ ਹੋਰ ਪਏ ਆ, ਸਹੀ ਨਿਕਲ ਆਣਗੇ ਬਾਈ ਨੂੰ ਨਿਕਲ ਆਣਗੇ, ਬਾਈ ਤੇਈ ਨੂੰ, ਬਸ ਦਸ ਦਿਨ ਰਹਿ ਗਏ ਤੇ ਬੱਚੇ ਆਉਣ ਵਾਲੇ ਆਪਣੇ, ਠੀਕ ਹੈ ਕਿ ਨਹੀਂ? ਵਧੀਆ ਫਿਰ ਛੱਤਰੀਆਂ ਛੁੱਤਰੀਆਂ ਲੈ ਕੇ ਆਵਾਂਗੇ, ਕੱਪੜੇ ਕਰਾਂਗੇ ਚੇਂਜ, ਨਵੇਂ ਲਾਵਾਂਗੇ। ਤੇ ਆ ਜੋੜਾ ਵੀ ਅੱਜ ਅੱਜ ਤਾਂ ਲੱਗ ਜੂਗਾ, ਚਲੋ ਕੱਲ ਫੇਰ ਪਾ ਦਾਂਗੇ ਜਾਲ 'ਚ, ਅੱਜ ਨਾ ਲੱਗਿਆ ਇਹ 'ਚ ਹੀ ਛੱਡ ਦਾਂਗੇ, ਆਲੇ ਖੁੱਡੇ 'ਚ ਹੀ ਛੱਡ ਦਾਂਗੇ ਇੱਕ ਵਾਰੀ ਇਹਨਾਂ ਨੂੰ। ਤੇ ਅੱਜ ਇੱਧਰ ਤਾਂ ਸਾਰੇ ਜੋੜੇ ਨੇ, ਕੋਈ ਇਕੱਲਾ ਕਬੂਤਰ ਹੈ ਕਬੂਤਰੀ ਨਹੀਂ ਹੈਗੀ ਵੀ ਖਰਾਬ ਕਰੇ, ਆਪੇ ਜੋੜਾ ਲੱਗ ਜੂਗਾ, ਖੁੱਡੇ 'ਚ ਵੀ ਲੱਗ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਤਾਂ ਬਸ ਜਾਲ 'ਚ ਪਾ ਰੱਖਿਆ ਐਵੇਂ ਤਾਂ ਹੈਗੇ ਆ, ਉੱਤੇ ਹੀ ਹੈਗੇ ਆ ਆਪਾਂ, ਥੱਲੇ ਦਾ ਕੀ ਕਰਾਂਗੇ ਹੁਣ ਜਾ ਕੇ। ਤੇ ਬਾਕੀ ਚੋਬਰ ਨੂੰ ਮਾਰਦੇ ਆ ਫੋਨ, ਬੁਲਾ ਲੈਂਦੇ ਆ, ਕੱਲਾ ਵੀ ਕਿੱਥੇ ਹੀ ਬੈਠਾਂਗੇ, ਪੰਖਾ ਲਾ ਲਈਏ। ਕੀ ਬਾਬਿਓਂ ਗੀਤ ਲਾ ਰੱਖੇ ਸੀ ਜੀ ਤੇ ਉੱਠ ਖੜੇ। ਤੇ ਆ ਜੋੜੀ ਨੂੰ ਮੈਂ ਕਹਿੰਦਾ ਛੱਡਦੀ ਅੰਦਰ, ਠੀਕ ਹੈ ਕਿ ਨਹੀਂ? ਕੱਲ ਫਿਰ ਜਾਲ 'ਚ ਪਾ ਦਾਂਗੇ ਇੱਕ ਵਾਰੀ, ਫੇਰ ਹੋਊਗੀ ਪੱਕੀ, ਅੱਜ ਤਾਂ ਮੁਸ਼ਕਲ ਹੈ। ਤੇ ਬਾਕੀ ਜਿਹੜੀ ਲਾਈਟ ਖਰਾਬ ਹੋਈ ਸੀ ਕੱਲ ਮਿੱਤਰੋ, ਉਹ ਵੀ ਕਰਤੀ ਲੋਟ। ਤੇ ਆ ਵਿਚਾਰੇ ਵਾਰੀ ਵਾਰੀ ਡਰੇ ਆਂਦੇ ਆ, ਤੰਗ ਹੁੰਦੇ ਆ, ਚਲੋ ਕੋਈ ਨਹੀਂ। ਆ ਕਰੋ ਚੈੱਕ, ਕਰਤੀ ਜੀ ਲੋਟ ਇਹਨੂੰ ਵੀ। ਤੇ ਕੋਈ ਕੋਈ ਚੀਜ਼ ਖਰਾਬ ਨਹੀਂ ਸੀ ਬਾਬੇ, ਬਸ ਤਾਰ ਜਿਹੜੀ ਸੁੱਚ ਸੀ ਨਾ ਉਹ ਨਿਕਲ ਗਈ ਸੀ, ਤੇ ਹੁਣ ਦੁਬਾਰਾ ਉਹ ਕਰਤੀ, ਸੈਟਿੰਗ ਕਰਤੀ ਖੋਲ ਕੇ। ਤੇ ਇੱਧਰੋਂ ਜਿਹੜੀ ਗਿੱਟੀ ਪੱਟ ਰੱਖੀ ਸੀ ਉਹ ਵੀ ਲਾਤੀ ਆਪਾਂ ਉੱਤੇ, ਠੀਕ ਹੈ ਕਿ ਨਹੀਂ? ਤੇ ਓਕੇ ਆ। ਤੇ ਹੁਣ ਰੱਖਦੇ ਆ ਦਾਣਾ ਪਾਣੀ ਮਿੱਤਰੋ, ਜੋੜੀ ਛੱਡਦੇ ਆ ਇਹ ਤੇ ਕਰਦੇ ਆ ਟਰੇਆਂ ਰੈਡੀ ਤੇ ਛੱਡ ਦਿੰਨੇ ਆ ਦਾਣਾ ਪਾਣੀ ਮਿੱਤਰੋ।
ਲੈ ਕਬੂਤਰੀ ਫੜਨੀ ਹੈ ਪਹਿਲਾਂ, ਕਬੂਤਰੀ ਦਾ ਡਰ ਹੈ, ਕਬੂਤਰ ਤਾਂ ਲੱਗਿਆ ਹੋਇਆ। ਲੈ ਕਬੂਤਰ ਕੱਢ ਲੈ ਚੋਬਰਾ। ਲੈ ਇਕੱਠੇ ਹੀ ਛੱਡਾਂਗੇ ਦੋਨਾਂ ਨੂੰ। ਲਿਆ ਪੈਰਾਂ ਦੇ ਡੱਕੇ ਨੇ ਦੋਨਾਂ ਦੇ ਨੇ, ਬੱਚੇ ਦੇਖੋ ਹੁਣ ਡੱਕੇ ਵਾਲੇ ਆਣਗੇ ਲਗਭਗ ਤਾਂ। ਇਹਦੀ ਕਬੂਤਰੀ ਪਹਿਲਾਂ ਵਾਲੀ ਦੇਖੋ ਕਿਵੇਂ ਆਉਂਦੀ ਹੈ ਮਿੱਤਰੋ, ਆਹ ਕਰੋ ਚੈੱਕ ਪਹਿਲਾਂ ਵਾਲੀ ਕਬੂਤਰੀ, ਇਹ ਨਵੀਂ ਛੱਡਤੀ। ਚਲੋ ਕੋਈ ਨਹੀਂ ਯਾਰ, ਕੁਛ ਨਹੀਂ ਹੁੰਦਾ। ਏ ਸਾਈਡ ਹੋ ਗਈ ਜੀ, ਕੋਈ ਨਹੀਂ ਜੀ। ਲੋ ਜੀ ਮੇਰੇ ਵੀਰੋ, ਰੱਖਤੀਆਂ ਜੀ ਟਰੇਆਂ ਤੇ ਆ ਕਬੂਤਰੀ ਇੱਧਰ ਜਾਣ ਨੂੰ ਕਰਦੀ ਇੱਧਰ ਵਾਲੇ ਖੁੱਡੇ 'ਚ, ਤੇ ਕੋਈ ਨਹੀਂ ਆਪੇ ਹੌਲੀ ਹੌਲੀ ਸੈੱਟ ਹੋ ਜੂਗੀ। ਬਾਕੀ ਜਿਹੜੇ ਤੋਂ ਆਪਾਂ ਕਬੂਤਰ ਲਿਆਏ ਸੀ, ਉਹ ਬਾਈ ਕਹਿੰਦਾ ਸੀ ਵੀ ਕਿ ਇਹਨਾਂ ਨੂੰ ਕੱਟ ਕਰਦੀ, ਕਿਤੇ ਉੱਡੇ ਆਣ। ਉਹ ਤਾਂ ਆਪਣੇ ਯਾਰ ਕਿਤੇ ਨਹੀਂ ਉੱਡਦੇ, ਤੁਹਾਨੂੰ ਪਤਾ ਹੀ ਹੈ, ਨਿਕਲ ਗਿਆ ਨਿਕਲ ਗਿਆ ਯਾਰ, ਦੇਖੀ ਜਾਊਗੀ, ਕੱਟ ਕੁੱਟ ਨਹੀਂ ਕਰਦੇ ਆਪਾਂ, ਸਿੱਧੀ ਗੱਲ ਹੈ, ਕੋਈ ਨਹੀਂ ਫਿਰਦੇ ਰਹਿਣਾ। ਹਾਂਜੀ ਮੇਰੇ ਵੀਰੋ, ਤੇ ਪਾਣੀ ਵੀ ਭਰਤਾ ਸੀ ਆਪਾਂ, ਤੇ ਦਾਣੇ ਦੇਖਣ ਆਇਆ ਵੀ ਪਈ ਆ ਟਰੇ 'ਚ ਕਿ ਨਹੀਂ, ਤੇ ਵਾਧੂ ਦਾਣੇ ਪਏ ਨੇ ਮਿੱਤਰੋ। ਤੇ ਬਾਕੀ ਆ ਜੋੜਾ ਛੱਡਿਆ ਕਬੂਤਰੀ ਇੱਧਰ ਆਉਣ ਨੂੰ ਕਰਦੀ ਆ, ਆਪੇ ਹੋ ਜੂਗਾ ਸੈੱਟ, ਕੋਈ ਦਿੱਕਤ ਵਾਲੀ ਗੱਲ ਨਹੀਂ ਵੈਸੇ ਤਾਂ। ਤੇ ਬਾਲਾਂ ਨੂੰ ਬਾਬੇ ਮੈਂ ਤੇਲ ਲਾ ਰੱਖਿਆ, ਤੇ ਯਾਰ ਖੋਰਾ ਬਹੁਤ ਹੈ ਸਿਰ 'ਚ, ਸਿੱਕਰੀ ਕਈ ਸਿੱਕਰੀ ਕਹਿ ਦਿੰਦੇ ਆ, ਖੋਰਾ ਲਾ ਲਓ, ਤੇ ਬਹੁਤ ਹੀ ਜ਼ਿਆਦਾ ਆ, ਤਾਂ ਕਰਕੇ ਤੇਲ ਲਾ ਰੱਖਿਆ। ਤੇ ਬਾਕੀ ਓਕੇ ਆ ਬਾਬਿਆਂ, ਵੈਸੇ ਬਲਬ ਬੁਲਬ ਕਰਤੇ ਸੈੱਟ ਜਿਹੜੇ ਕਰਨੇ ਸੀ। ਜੋੜਾ ਵੀ ਦਿਖਾਤਾ ਤੁਹਾਨੂੰ ਕਿਹੜਾ ਲਾਣਾ ਕਿਹੜਾ ਨਹੀਂ। ਤੇ ਭੂਰੂ ਵਾਲੀ ਕਬੂਤਰੀ ਨੂੰ ਬਾਰੀ ਬਾਰੀ ਉਠਾ ਦਿੰਦਾ ਮੈਂ, ਤੇ ਆਰੀ ਕਬੂਤਰੀ ਆਪੇ ਗੁੱਡ ਗੁੱਡ ਕੇ ਸੈੱਟ ਹੋ ਜੂ। ਆ ਕਬੂਤਰੀ ਇੱਧਰ ਨੂੰ ਕਰਦੇ ਆ, ਚਲੋ ਕੋਈ ਨਹੀਂ, ਇਹ ਵੀ ਹੋ ਜੂ ਸੈੱਟ। ਤੇ ਓਕੇ ਆ ਵੈਸੇ ਬਾਬਿਓ, ਦਾਣੇ ਪਏ ਨੇ ਐਵੇਂ ਤਾਂ ਟਰੇ 'ਚ ਵਾਧੂ ਪਏ ਨੇ, ਮੁੱਕਦੇ ਹੀ ਨਹੀਂ। ਬਾਬਿਓ ਆ ਜੋੜੀ ਇਹਦੇ ਨਾਲ ਲਾ ਦਿੰਨੇ ਆ, ਠੀਕ ਹੈ ਕਿ ਨਹੀਂ? ਆ ਛੱਡਤੀ ਜਾਲ 'ਚ, ਤੇ ਆ ਜੋੜੀ ਲਾ ਦਿੰਨੇ ਆ ਇਹਦੇ ਨਾਲ, ਆ ਕਬੂਤਰ ਨਾਲ ਜਿਹੜਾ ਕੱਲ ਲਿਆਂਦਾ ਸੀ ਬਾਈ ਨੇ ਦਿਆ ਸੀ। ਮੈਂ ਕਿਹਾ ਚਲੋ ਇੱਕ ਝੋਲੀ ਲੈ ਕੇ ਦੇਖ ਲਈ ਇਹਦੀ ਵੀ ਕੀ ਕਹਿੰਦਾ। ਤੇ ਬਾਕੀ ਆ ਕਬੂਤਰ ਹੈ, ਕਰ ਲਓ ਸ਼ੌਂਕ, ਕੱਲ ਵੀ ਕਰਾਇਆ ਸੀ ਤੇ ਅੱਜ ਵੀ ਕਰ ਲਓ। ਲਓ ਜੀ ਕਰੋ ਚੈੱਕ। ਤੇ ਬਾਕੀ ਕਬੂਤਰੀ ਤਾਂ ਪਹਿਲਾਂ ਵੀ ਦਿਖਾਤੀ ਸੀ, ਠੀਕ ਹੈ ਕਿ ਨਹੀਂ? ਤੇ ਦੇਖਦੇ ਹਾਂ ਹੁਣ ਇਹਨਾਂ ਦਾ ਕੀ ਰਿਜ਼ਲਟ ਹੈ। ਇਹਨਾਂ ਦਾ ਜੋੜਾ ਲਾ ਦਿੰਨੇ ਇੱਕ ਵਾਰੀ, ਇੱਕ ਝੋਲੀ ਲੈ ਲੈਂਦੇ ਯਾਰ, ਇਹਨਾਂ ਦੀ ਬਹੁਤ ਹੈ। ਤੇ ਬਾਬੇ ਵਾਲਾ ਵੀ ਛੱਡਣਾ ਸੀ ਜਾਲ 'ਚ, ਤੇ ਜਾਲ ਉਰੇ ਪਿਆ, ਫੇਰ ਗਲਤ ਕੰਮ ਹੋ ਜੂਗਾ। ਚਲੋ ਕੋਈ ਨਹੀਂ, ਇਹਨਾਂ ਨੂੰ ਰਹਿਣ ਦਿਓ ਇੱਕ ਵਾਰੀ, ਉਹਨਾਂ ਨੂੰ ਕੱਲ ਪਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕਬੂਤਰੀ ਮੇਰੇ ਹਿਸਾਬ ਨਾਲ ਉੱਤੇ ਉੱਤੇ ਬਹਿ ਗਈ ਕਿਤੇ।
ਕਬੂਤਰੀ ਕਿੱਥੇ ਗਈ ਓਏ? ਆ ਦਾਣੇ ਖਾਈ ਜਾਂਦੀ ਹੈ ਟਰੇ 'ਚ। ਚਲੋ ਕੋਈ ਨਹੀਂ, ਆਪੇ ਹੋ ਜੂਗੀ ਸੈਟਿੰਗ ਬੈਟਿੰਗ ਯਾਰ। ਦੋ ਦੋ ਦਿਨ ਕਰੂਗੀ ਆ ਕਬੂਤਰੀ ਯਾਰ, ਠੀਕ ਹੈ ਕਿ ਨਹੀਂ? ਦੋ ਦਿਨ ਹੀ ਕਰੂਗੀ, ਕੋਈ ਨਹੀਂ, ਆਪੇ ਹੋ ਜੂਗੀ ਸੈੱਟ। ਤੇ ਬੈਠੀ ਰਹਿਣ ਦੋ। ਚੱਲਦੇ ਆ ਹੁਣ ਆਪਾਂ ਅੰਦਰ। ਤੇ ਵਿਹਲੇ ਬੈਠੇ ਆ, ਚੋਬਰ ਵੀ ਬੈਠਾ, ਬਾਕੀ ਕੂਲਰ ਲਾ ਰੱਖਿਆ, ਗੀਤ ਕਰਤੇ ਬੰਦ ਜੀ। ਬਾਬਿਓ ਥੱਲੇ ਜਾਈਏ ਜੀ। ਤੇ ਬਾਕੀ ਜੋੜੀ ਬੈਠੀ ਹੈ ਜਾਲ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ। ਚੋਬਰ ਹੈਗਾ ਐ ਤਾਂ ਉੱਤੇ। ਥੱਲੇ ਜਾਈਏ, ਨਾਲੇ ਗੋਲੀ ਨੂੰ ਲਿਆਵਾਂਗੇ, ਨਾਲੇ ਯਾਰ ਥੱਲੇ ਜਾ ਕੇ ਦੇਖਦੇ ਹਾਂ ਮਿੱਤਰੋ। ਤੇ ਛੱਡਦੇ ਆ ਬਸ ਜੋੜੀ ਅੰਦਰ, ਹੋ ਗਿਆ ਬਹੁਤ ਟਾਈਮ, ਚੱਲਦੇ ਆ ਥੱਲੇ। ਲੈ ਫੜ ਲੈ ਕਬੂਤਰੀ, ਚੱਕ ਲੈ। ਨਾ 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 ਸ਼ੇਰਾ, ਨਾ ਸ਼ੇਰਾ, ਨਾ ਸ਼ੇਰਾ। ਲੋ ਜੀ, ਛੱਡਤੀ ਜੋੜੀ ਤੇ ਟਰੇ ਵੀ ਚੱਕ ਲੈਂਦੇ ਆ। ਵੈਸੇ ਬਹੁਤ ਟਾਈਮ ਹੋ ਗਿਆ ਪਈ ਨੂੰ, ਦਾਣੇ ਥੋੜੇ ਜਿਹੇ ਡੋਲ ਦਿੰਨੇ ਆ। ਲੋ ਜੀ, ਬਹੁਤ ਐ ਇੰਨੇ ਦਾ। ਬਾਕੀ ਗੋਲੀ ਨੂੰ ਲਿਆਏ ਸੀ ਤੇ ਇੱਧਰ ਵੀ ਚੱਕ ਦਈਏ।
ਆਂਡਾ ਧਰਤਾ।
ਆਂਡਾ ਵੀ ਧਰਤਾ ਮਿੱਤਰੋ। ਲਓ ਜੀ, ਵਧਾਈਆਂ, ਭੂਰੂ ਨੇ ਵੀ ਆਂਡਾ ਧਰਤਾ ਜੀ।
ਤਰੀਕ ਕਿੰਨੀ ਅੱਜ?
ਤਰੀਕ ਤਾਂ ਲਿਖ ਦਾਂਗੇ, ਚਲੋ ਕੋਈ ਨਾ। ਲਓ ਜੀ ਮਿੱਤਰੋ, ਟਰੇ ਹੋ ਗਈ ਖਾਲੀ। ਇਹ ਤਾਂ ਇੱਕ ਆਂਡਾ ਧਰਤਾ, ਇੱਕ ਕੱਲ ਧਰ ਦੂਗੀ ਕਬੂਤਰੀ। ਤੇ ਵਧੀਆ ਕੱਢਦੇ ਬੱਚੇ ਵੈਸੇ। ਤੇ ਬਸ ਹੁਣ ਜ਼ਿਆਦਾ ਖੋਲਿਆ ਖੋਲਦੇ ਨਹੀਂ ਖੁੱਡਾ, ਬਾਰੇ ਬਾਰੇ ਆਂਡੇ ਤੋਂ ਉੱਠਣਗੇ ਕਬੂਤਰ, ਕੀ ਫਾਇਦਾ ਉਹ ਗੱਲਾਂ 'ਚ, ਠੀਕ ਹੈ ਕਿ ਨਹੀਂ? ਤੇ ਚੱਲਦੇ ਆ ਮਿੱਤਰੋ ਵੈਸੇ ਥੱਲੇ, ਠੀਕ ਹੈ ਕਿ ਨਹੀਂ? ਵਲੌਗ ਦੀ ਐਂਡਿੰਗ ਵੀ ਕਰ ਦਿੰਨੇ ਆ। ਤੇ ਕੰਮ ਕਾਰ ਤਾਂ ਹੈ ਨਹੀਂ, ਲੰਬਾ ਵਲੌਗ ਖਿੱਚੇ ਦਾ ਕੋਈ ਫਾਇਦਾ ਨਹੀਂ, ਠੀਕ ਹੈ ਕਿ ਨਹੀਂ? ਤੇ ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ। ਤੇ ਬਾਕੀ ਛਤਰੀਆਂ ਛਤਰੀਆਂ ਲੈ ਕੇ ਆਵਾਂਗੇ, ਬਣਾਵਾਂਗੇ ਸਪੈਸ਼ਲ ਵਲੌਗ, ਠੀਕ ਹੈ ਕਿ ਨਹੀਂ? ਤੇ ਜਿਹੜੇ ਵੀਰਾਂ ਨੇ ਵਲੌਗ ਦੇਖਦੇ ਆ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਤੇ ਮਿਲਦੇ ਆ ਫਿਰ ਕੱਲ ਵਾਲੇ ਵਲੌਗ 'ਚ।